ਸਕਦੇ ਹਾਂ ਕਿ ਕਰੀਬ 10 ਤੋਂ 15 ਮਿੰਟ ਦੇ ਅੰਦਰ ਅੰਦਰ ਸੀਨੀਅਰ ਡਿਪਟੀ ਮੇਅਰ ਜਿਹੜਾ ਹੈ ਅਨਾਉਂਸ ਕਰ ਦਿੱਤਾ ਜਾਏਗਾ। ਹੁਣ ਕੌਣ ਹੋਣ ਵਾਲਾ ਸੀਨੀਅਰ ਡਿਪਟੀ ਮੇਅਰ, ਕਾਂਗਰਸ ਦਾ ਹੋਣ ਵਾਲਾ ਹੈ ਜਾਂ ਫਿਰ BJP ਦੀ ਹੋਣ ਵਾਲੀ ਹੈ? ਇਹ ਰਣਵੀਰ ਬਹੁਤ ਹੀ ਇੰਟਰਸਟਿੰਗ ਜਿਹੜਾ ਹੈਗਾ, ਕਿਉਂਕਿ ਮੇਅਰ ਤਾਂ ਹੁਣ ਚੰਡੀਗੜ੍ਹ 'ਚ BJP ਦੀ ਬਣ ਚੁੱਕੀ ਹੈ, ਲੇਕਿਨ ਸੀਨੀਅਰ ਡਿਪਟੀ ਮੇਅਰ ਕੌਣ ਬਣਨ ਵਾਲਾ, ਇਹਦੇ ਤੇ ਸਾਰਿਆਂ ਦੀ ਨਿਗਾਹਾਂ ਜਿਹੜੀ ਹੈ ਉਹ ਟਿਕੀ ਹੋਈ ਹੈ, ਕਿਉਂਕਿ ਇਹਦੇ ਵਿੱਚ ਵੀ ਖੇਲਾ ਹੋ ਸਕਦਾ ਹੈ। ਕੋਈ ਇਹਦੇ ਵਿੱਚ ਕੋਈ ਦੋਰਾਹਾ ਨਹੀਂ ਕਿ ਇਹਦੇ ਵਿੱਚ ਵੀ ਖੇਲਾ ਹੋ ਸਕਦਾ ਹੈ। ਤੇ ਹੁਣ ਕਹਿ ਸਕਦੇ ਹਾਂ ਕਿ ਸਾਰਿਆਂ ਦੀ ਨਿਗਾਹ ਹੁਣ ਸੀਨੀਅਰ ਡਿਪਟੀ ਮੇਅਰ ਤੇ ਟਿਕੀ ਹੋਈ ਹੈ। ਸੀਨੀਅਰ ਡਿਪਟੀ ਮੇਅਰ ਤੇ BJP ਦੀ ਬਿਮਲਾ ਦੇਵੀ ਤੇ ਡਿਪਟੀ ਮੇਅਰ ਦਾ ਜਿਹੜੇ ਹੈਗੇ ਜਸਬੀਰ ਬੰਟੀ, ਜਿਹੜੇ ਕਾਂਗਰਸ ਦੇ ਨੇ। ਤੇ ਹੁਣ ਇਹਦੇ ਵਿੱਚ ਦੇਖਣਾ ਹੋਵੇਗਾ ਕਿ ਉਹ 10 ਦੇ 15 ਮਿੰਟ ਦੇ ਅੰਦਰ ਅੰਦਰ ਇਹ ਸਾਰਾ ਕਲੀਅਰ ਹੋ ਜਾਏਗਾ ਕਿ ਆਖਿਰ ਚੰਡੀਗੜ੍ਹ ਨੂੰ ਸੀਨੀਅਰ ਡਿਪਟੀ ਮੇਅਰ ਕੌਣ ਦੇ, ਯਾਨੀ ਕਿ BJP ਦਾ ਹੋ ਰਿਹਾ ਜਾਂ ਫਿਰ ਜਿਹੜਾ ਕਾਂਗਰਸ ਦੇ ਜਸਬੀਰ ਬੰਟੀ ਹੈ ਉਹ ਹੋਣ ਵਾਲੇ ਨੇ। ਕਿਉਂਕਿ ਬਹੁਤ ਹੀ ਇੰਟਰਸਟਿੰਗ ਅੱਜ ਦੇ ਜਿਹੜੇ ਇਲੈਕਸ਼ਨ ਹੈ ਉਹ ਜ਼ਰੂਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਕਿ ਕਿਸ ਤਰ੍ਹਾਂ ਇਹ ਪੂਰੀ ਚੀਜ਼ਾਂ ਨੂੰ ਵੇਖਦੇ ਹੋਏ ਕਿਸ ਤਰ੍ਹਾਂ ਇਹ ਪੂਰੇ ਸਿਨੈਰੀਓ ਬਣਿਆ, ਕਿਸ ਤਰ੍ਹਾਂ ਇਹ ਪੂਰੀ ਰੇਸ਼ੋ ਜਿਹੜੀ ਹੈ ਤਿਆਰ ਕੀਤੀ ਗਈ ਔਰ ਕਿਸ ਤਰ੍ਹਾਂ ਇਹ ਅੱਜ ਦਾ ਜਿਹੜਾ ਇਹ ਪੂਰਾ ਗੇਮ ਜਿਹੜਾ ਖੇਲਾ ਹੈ ਉਹ ਪੂਰੀ ਗੇਮ ਚੇਂਜ ਹੋ ਚੁੱਕੀ ਹੈ। ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਸੀ ਕਿ ਸਾਡੇ ਕੋਲ ਬਹੁਮਤ ਹੈ, ਸਾਡੇ ਕੋਲ 19 ਪਲੱਸ 1 20 ਜਿਹੜੇ ਵੋਟ ਨੇ ਔਰ BJP ਦੇ ਕੋਲ 16 ਨੇ। ਲੇਕਿਨ BJP ਜ਼ਰੂਰੀ ਦਾਅਵਾ ਕਰ ਰਹੀ ਸੀ ਕਿ ਕਿਤੇ ਨਾ ਕਿਤੇ ਇੰਟਰਨਲ ਕਲੈਸ਼ ਦੇ ਚਲਦੇ ਕੁਝ ਵੀ ਹੋ ਸਕਦਾ ਹੈ ਔਰ ਕੁਝ ਵੀ ਹੋਇਆ, ਯਾਨੀ ਕਿ Harpreet Kaur Babla ਚੰਡੀਗੜ੍ਹ ਦੀ ਮੇਅਰ ਬਣ ਚੁੱਕੀ ਹੈ। BJP ਨੇ ਜਿਹੜੀ ਹੈਗੀ ਬਾਜ਼ੀ ਮਾਰੀ ਹੈ ਔਰ ਕਹਿ ਸਕਦੇ ਕਿ ਸਭ ਤੋਂ ਪਹਿਲਾਂ ਗਰਾਊਂਡ ਜ਼ੀਰੋ ਤੇ News18 ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਔਰ ਪੂਰੀ ਕਵਰੇਜ ਜਿਹੜੀ ਹੈਗੀ ਅਸੀਂ ਕੋਸ਼ਿਸ਼ ਕਰ ਰਹੇ ਸਵੇਰ ਤੋਂ ਲੈ ਕੇ ਹੁਣ ਤੱਕ ਪੂਰੀ ਕਵਰੇਜ ਜਿਹੜੀ ਹੈਗੀ ਗਰਾਊਂਡ ਜ਼ੀਰੋ ਤੇ ਸਾਡੇ ਕੈਮਰਾਮੈਨ, ਸਾਡੀ ਪੂਰੀ ਟੀਮ ਜਿਹੜੀ ਹੈ, ਸਾਡੇ ਜਿਹੜੇ ਦੂਜੇ ਸਹਿਯੋਗੀ ਹੈ, ਉਹ ਸਾਰੇ ਜਿਹੜੇ ਹੈਗੇ ਇਹਦੇ ਵਿੱਚ ਲੱਗੇ ਹੋਏ ਨੇ ਔਰ ਇੱਕ ਇੱਕ ਪੁਆਇੰਟ ਤੇ ਤੁਹਾਨੂੰ ਜਿਹੜੀ ਹੈਗੀ ਹੈ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਇਹ ਪ੍ਰੋਟੋਕਾਲ ਦੇ ਹਿਸਾਬ ਨਾਲ ਹੋਇਆ, ਕਿਸ ਤਰ੍ਹਾਂ ਇਹ ਮੇਅਰ ਦਾ ਇਲੈਕਸ਼ਨ ਹੋਇਆ, ਹੁਣ ਸੀਨੀਅਰ ਡਿਪਟੀ ਮੇਅਰ ਦਾ ਇਲੈਕਸ਼ਨ ਹੋ ਰਿਹਾ। ਔਰ ਇਹਦੇ ਵਿੱਚ ਵੀ ਕੁਝ ਹੀ ਮਿੰਟਾਂ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਚੰਡੀਗੜ੍ਹ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਕਿਹੜੀ ਪਾਰਟੀ ਦਾ ਬਣ ਰਿਹਾ ਹੈ, BJP ਦਾ ਬਣ ਰਿਹਾ ਹੈ ਜਾਂ ਫਿਰ ਕਾਂਗਰਸ ਦਾ ਬਣ ਰਿਹਾ ਹੈ, ਕਿਉਂਕਿ ਇਹਦੇ ਵਿੱਚ ਵੀ ਖੇਲਾ ਹੋ ਸਕਦਾ ਹੈ, ਕਿਉਂਕਿ ਰੇਸ਼ੋ ਤਾਂ ਉਹੀ ਹੈ, 16 ਜਿਹੜੇ ਹੈਗੇ BJP ਦੇ ਹੈ ਤੇ ਕਾਂਗਰਸ ਦੇ ਔਰ ਆਮ ਆਦਮੀ ਪਾਰਟੀ ਦੇ 20 ਨੇ, ਯਾਨੀ ਕਿ ਟੋਟਲ ਕਹਿ ਸਕਦੇ 20 ਨੇ। ਤੇ ਹੁਣ ਇਹਦੇ ਵਿੱਚ ਵੀ ਖੇਲਾ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ, ਕ੍ਰਾਸ VOTING ਹੁੰਦੀ ਹੈ, ਨਹੀਂ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਵੀ ਹੁਣ ਸਾਰਿਆਂ ਦੀ ਨਜ਼ਰਾਂ ਜਿਹੜੀ ਹੈ ਉਹ ਟਿਕੀ ਹੋਈ ਹੈ। ਤਾਂ ਬਹੁਤ ਹੀ ਇੰਟਰਸਟਿੰਗ ਜਿਹੜਾ ਹੈਗਾ ਸੀਨੀਅਰ ਡਿਪਟੀ ਮੇਅਰ ਦਾ ਵੀ ਦੇਖਣ ਨੂੰ ਮਿਲੇਗਾ। ਹਾਲਾਂਕਿ ਚੰਡੀਗੜ੍ਹ ਦੀ ਮੇਅਰ BJP ਦੀ ਬਣ ਚੁੱਕੀ ਹੈ, ਜਿੱਦਾਂ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਬੜੀ ਖੁਸ਼ੀਆਂ ਮਨਾ ਰਹੇ ਹੈ ਔਰ ਪੂਰੇ BJP ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਦੂਜੇ ਪਾਸੇ ਹੁਣ ਸਾਰਿਆਂ ਦੀ ਨਿਗਾਹਾਂ ਜਿਹੜੀ ਟਿਕੀ ਹੋਈ ਹੈ ਕਿ ਆਖਿਰ ਚੰਡੀਗੜ੍ਹ ਦਾ ਸੀਨੀਅਰ ਡਿਪਟੀ ਮੇਅਰ ਕੌਣ ਬਣਨ ਵਾਲਾ ਹੈ। ਰਣਬੀਰ, ਇਹਦੇ ਵਿੱਚ ਬਹੁਤ ਇੰਟਰਸਟਿੰਗ ਜਿਹੜਾ ਹੈਗਾ ਕੁਝ ਹੀ ਮਿੰਟਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਵਾਰਡ ਨੰਬਰ ਕਹਿ ਸਕਦੇ 25 26 ਤੱਕ ਪਹੁੰਚ ਚੁੱਕਾ ਹੈ VOTING। ਉਸ ਤੋਂ ਬਾਅਦ ਜਿਹੜਾ ਕਾਊਂਟਿੰਗ ਹੋਏਗੀ ਔਰ 10 ਤੇ 15 ਮਿੰਟ ਦੇ ਅੰਦਰ ਅੰਦਰ ਪੂਰਾ ਰਿਜ਼ਲਟ ਜਿਹੜਾ ਸੀਨੀਅਰ ਡਿਪਟੀ ਮੇਅਰ ਦਾ ਉਹ ਤੁਹਾਡੇ ਸਾਹਮਣੇ ਹੋਏਗਾ। ਇਹਦੇ ਵਿੱਚ ਹੁਣ ਕਿਸ ਤਰ੍ਹਾਂ ਦੀ ਚੀਜ਼ਾਂ ਰਹਿਣੀਆਂ, ਕਿਸ ਤਰ੍ਹਾਂ ਦੇ ਜਿਹੜੀ VOTING ਇਹਦੇ ਵਿੱਚ ਕ੍ਰਾਸ ਵੋਟ ਹੋ ਸਕਦੀ ਹੈ, ਇਹ ਦੇਖਣਾ ਬਹੁਤ ਅਹਿਮ ਹੋਣ ਵਾਲਾ ਹੈ। ਰਣਬੀਰ।
ਬਿਲਕੁਲ ਮਨੋਜ, ਜਿਸ ਢੰਗ ਦੇ ਨਾਲ ਸੀਨੀਅਰ ਡਿਪਟੀ ਮੇਅਰ ਦੀ ਇਸ ਵੇਲੇ ਚੋਣ ਹੋਣ ਜਾ ਰਹੀ ਹੈ ਤੇ VOTING ਹੋ ਰਹੀ ਹੈ, ਥੋੜੀ ਦੇਰ ਦੇ ਵਿੱਚ ਹੀ ਸੀਨੀਅਰ ਡਿਪਟੀ ਮੇਅਰ ਚੁਣਿਆ ਜਾਣਾ ਹੈ। ਪਰ ਇਸੇ ਦੇ ਵਿਚਾਲੇ ਸਵਾਲ ਵੱਡਾ ਇਹੀ ਹੈ ਕਿ ਹੁਣ ਕੌਣ ਬਾਜ਼ੀ ਮਾਰੇਗਾ? ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਕਿਸ ਦਾ ਬਣੇਗਾ? ਕੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਜੋ ਸਾਂਝਾ ਉਮੀਦਵਾਰ ਹੈ, ਕਾਂਗਰਸ ਦੇ ਵੱਲੋਂ ਕੈਂਡੀਡੇਟ ਦਿੱਤਾ ਗਿਆ, ਉਹ ਸੀਨੀਅਰ ਡਿਪਟੀ ਮੇਅਰ ਬਣਨਗੇ ਤੇ ਡਿਪਟੀ ਮੇਅਰ ਬਣਨਗੇ ਜਾਂ ਫਿਰ BJP ਦਾ? ਜਿਸ ਢੰਗ ਨਾਲ ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਮਨੋਜ, ਤਾਂ ਇਸ ਮਾਮਲੇ ਦੇ ਵਿੱਚ ਇੱਕ ਤਾਂ ਤੈਅ ਹੈ ਕਿ ਕ੍ਰਾਸ VOTING ਜ਼ਰੂਰ ਹੋਈ ਹੈ, ਪਰ ਹੁਣ ਇਸ ਤੋਂ ਅਗਲੀ ਗੱਲ ਕਿ ਸੀਨੀਅਰ ਡਿਪਟੀ ਮੇਅਰ ਦੇ ਵਿੱਚ ਕੀ ਕੁਝ ਹੋ ਸਕਦਾ ਹੈ, ਇਹ ਸਭ ਤੋਂ ਵੱਡਾ ਸਵਾਲ ਹੈ। ਤਾਂ News18 ਤੇ ਲਗਾਤਾਰ ਅਸੀਂ ਕਵਰੇਜ ਸਾਡੀ ਜਾਰੀ ਹੈ, ਮਹਾ ਕਵਰੇਜ ਜਾਰੀ ਹੈ ਚੰਡੀਗੜ੍ਹ ਦੇ mayor, deputy mayor, senior deputy mayor ਨੂੰ ਲੈ ਕੇ। ਤਾਂ ਹੁਣ ਥੋੜੀ ਦੇਰ ਦੇ ਵਿੱਚ ਹੀ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ News18 ਦੇ ਉੱਤੇ ਸੀਨੀਅਰ ਡਿਪਟੀ ਮੇਅਰ ਕੌਣ ਬਣ ਰਿਹਾ ਹੈ, ਕਿਉਂਕਿ ਪਾਰਦਰਸ਼ੀ ਢੰਗ ਦੇ ਨਾਲ ਅੱਜ ਦੀ ਚੋਣ ਕਰਵਾਉਣ ਲਈ ਕਿਹਾ ਗਿਆ ਸੀ ਤੇ ਇਸੇ ਕਰਕੇ ਸਾਬਕਾ ਜਸਟਿਸ ਜਿਹੜੇ ਜੈਸ਼ਰੀ ਠਾਕੁਰ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀ ਚੋਣ ਹੋਈ ਹੈ। ਤਸਵੀਰਾਂ ਇਸ ਵੇਲੇ ਲਾਈਵ ਨਗਰ ਨਿਗਮ ਦਫ਼ਤਰ ਚੰਡੀਗੜ੍ਹ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਸ ਵੇਲੇ Harpreet Kaur Babla ਜਿਹੜੇ ਮੇਅਰ ਨੇ, ਉਹ ਤੁਹਾਨੂੰ ਨਜ਼ਰ ਆ ਰਹੇ ਨੇ। VOTING ਇਸ ਵੇਲੇ ਹੋ ਰਹੀ ਹੈ। ਖੁਸ਼ੀ ਜ਼ਰੂਰ ਜ਼ਾਹਿਰ ਕਰ ਰਹੇ ਨੇ BJP ਦੇ। ਤਾਂ ਪ੍ਰੇਮ ਲਤਾ ਨੂੰ ਹਰਾ ਕੇ Harpreet Kaur Babla ਜਦੋਂ ਮੇਅਰ ਚੁਣੇ ਗਏ, ਤਾਂ ਇਸ ਵੇਲੇ ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਖੁਸ਼ੀ ਜਿਹੜੀ ਆ ਜ਼ਾਹਿਰ ਕੀਤੀ ਗਈ ਆ ਹਾਊਸ ਦੇ ਵਿੱਚ ਹੀ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਆਪ ਅਤੇ ਕਾਂਗਰਸ ਦੇ ਗੱਠਜੋੜ ਦੇ ਨਾਲ BJP ਦੀ ਟੱਕਰ, ਤੇ ਹੁਣ ਮੇਅਰ ਚੁਣਾਵ ਤੋਂ ਬਾਅਦ, ਮੇਅਰ ਦੀ ਚੋਣ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਲਈ ਵੋਟਾਂ ਪੈ ਰਹੀਆਂ ਨੇ, ਪਰ ਇਸ ਵੇਲੇ ਸੀਨੀਅਰ ਡਿਪਟੀ ਮੇਅਰ ਪਹਿਲਾਂ ਚੁਣਿਆ ਜਾਣਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਥੋੜੇ ਸਮੇਂ ਦੇ ਵਿੱਚ ਹੀ ਇਹ ਸਥਿਤੀ ਕਲੀਅਰ ਹੋ ਜਾਵੇਗੀ ਕਿ ਹੁਣ ਚੰਡੀਗੜ੍ਹ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਕਿਸ ਦਾ ਹੋਏਗਾ, ਕਾਂਗਰਸ ਦਾ ਜਾਂ BJP ਦਾ, ਕਿਉਂਕਿ BJP ਦੇ ਵੱਲੋਂ ਜਿਸ ਢੰਗ ਦੇ ਨਾਲ ਮੇਅਰ ਦੀ ਤਾਂ ਬਾਜ਼ੀ ਜਿੱਤ ਲਈ ਗਈ ਹੈ ਤੇ ਦੂਜੇ ਪਾਸੇ ਆਪ ਅਤੇ ਕਾਂਗਰਸ ਦੇ ਵੱਲੋਂ ਮੇਅਰ ਦੀ ਚੋਣ ਦੇ ਲਈ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਨੂੰ ਦਿੱਤੀ ਗਈ ਸੀ ਮੌਕਾ, ਪ੍ਰੇਮ ਲਤਾ ਨੂੰ, ਜਦਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਲਈ ਕਾਂਗਰਸ ਦੇ ਵੱਲੋਂ ਆਪਣੇ ਕੈਂਡੀਡੇਟ ਉਤਾਰੇ ਗਏ ਸੀ।
ਦੋਸਤੀਆਂ ਵੀ ਨਿਭੀਆਂ ਔਰ ਕਾਉਂਸਲਰਾਂ ਨੇ ਇਹ ਸੋਚ ਕੇ ਵੋਟ ਪਾਈ ਕਿ ਸ਼ਹਿਰ ਦਾ ਵਿਕਾਸ ਕਰਨਾ ਵਾ। ਪਿਛਲੇ ਸਾਲ ਜਿਹੜਾ ਹੈਗਾ ਇਹ ਵਿਕਾਸ ਨਹੀਂ ਹੋਇਆ ਔਰ ਸਾਨੂੰ ਪੂਰਾ ਭਰੋਸਾ ਸੀਗਾ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਸਾਨੂੰ ਇੱਕ ਕਾਂਗਰਸ ਦਾ ਸੀਨੀਅਰ ਲੀਡਰ ਦਾ ਪੰਜਾਬ ਵਾਲੇ ਦਾ ਫੋਨ ਆਇਆ, ਯਾਰ ਚੁੱਪ ਯਾਰ ਇੱਕ ਮਿੰਟ, ਕਿ ਅਸੀਂ ਤੁਹਾਡਾ ਜਿਹੜਾ ਅਲਾਇੰਸ ਹੈ ਨਾ ਕਾਂਗਰਸ ਤੇ ਆਪ ਦਾ ਤੋੜਨ ਜਾ ਰਹੇ ਹਾਂ।
ਹਾਂਜੀ ਹਾਂਜੀ,
ਮੈਂ ਕਿਹਾ ਇਹ ਕੰਮ ਬਿਲਕੁਲ ਨਾ ਕਰਨਾ, ਅਲਾਇੰਸ ਰੱਖਣਾ ਤਾਂ ਕਿ ਪਤਾ ਲੱਗੇ ਲੈ ਵੀ ਸ਼ੇਰ ਨਾਲ ਪੰਗਾ ਲਿਆ ਵਾ। ਕਿਤੇ ਇਹ ਨਾ ਕਹਿ ਦੇਣ ਕਿ ਅਸੀਂ ਚਲੇ ਗਏ ਤਾਂ ਜਿੱਤ ਗਏ। ਆਪ ਠੋਕ ਕੇ ਜਿੱਤ ਕੇ ਆਏ ਆ, ਠੋਕ ਕੇ ਜਿੱਤ ਕੇ ਆਏ ਆ।
ਤੁਸੀਂ ਕਿਹਾ ਸੀਗਾ ਕਿ ਕਾਂਗਰਸ ਨੇ ਵੋਟ ਪਾਣੀ ਹੈ,
ਦੀ ਗਿਣਤੀ ਹਾਲਾਂਕਿ BJP ਦੀ ਘੱਟ ਸੀ, ਕ੍ਰੋਸ VOTING
cross VOTING ਹੋਈ ਸੀ।
ਸਾਨੂੰ ਨਹੀਂ ਪਤਾ ਕ੍ਰੋਸ VOTING ਹੋਈ ਕੀ ਹੋਇਆ, ਸਾਡੇ ਵਾਹਿਗੁਰੂ ਨੇ ਜਿਤਾਇਆ ਔਰ ਪ੍ਰੈਸ ਨੇ ਜਿਤਾਇਆ, ਸਾਨੂੰ ਪ੍ਰੈਸ ਨੇ ਜਿਤਾਇਆ।
ਪਾਸਾ ਕਿਤੇ ਪਲਟ ਗਿਆ ਸਰ, ਕਮਾਲ ਆ।
ਨਹੀਂ, ਮਤਲਬ ਪਹਿਲਾਂ ਮੇਅਰ ਤਾਂ ਆਮ ਆਦਮੀ ਪਾਰਟੀ ਸੀ ਨਾ, ਐਤਕੀ ਤੁਸੀਂ ਪਾਸਾ ਪਲਟਤਾ, ਮੈਂ ਉਹ ਕਹਿ ਰਿਹਾ।
ਨਾ ਨਾ ਨਾ, ਸਾਰੀ ਦੁਨੀਆ ਮੋਦੀ ਦੀ ਗਰੰਟੀ ਚਾਹੁੰਦੀ ਹੈ ਅਤੇ ਲੜੀ ਜਾਂਦੇ ਹੋ ਆਪਸ ਚ। ਕਾਂਗਰਸ ਤੇ ਆਮ ਆਦਮੀ ਪਾਰਟੀ ਉਹ ਜਿੱਦਾਂ ਨੂੰਹਾਂ ਸੱਸਾਂ ਨਹੀਂ ਲੜਦੀਆਂ, ਉਦਾਂ ਲੜ ਰਹੀਆਂ। ਅਗਰ ਨੂੰਹਾਂ ਸੱਸਾਂ ਲੜ ਰਹੀਆਂ ਤੇ ਘਰ ਦੇ ਵਿੱਚ ਕਲੇਸ਼ ਰਹਿਣਾ। ਪਹਿਲਾਂ ਆਪਣਾ ਕਲੇਸ਼ ਖਤਮ ਕਰਨ ਤਾਂ ਜੇ ਆਪਸ ਦਾ ਕਲੇਸ਼।
ਜਿੱਤ ਦੇ ਕਾਰਨ ਕੀ ਮੰਨਦੇ ਹੋ? ਤਾਂ ਜਤਿੰਦਰ ਪ੍ਰਧਾਨ ਤੇ Harpreet Kaur Babla ਤੇ ਉਹਨਾਂ ਦਾ ਵੀ ਹਲੇ ਪੈਂਡਿੰਗ ਹੈ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਲਈ ਵੀ ਪੈਂਡਿੰਗ।
ਇੱਦਾਂ ਹੀ ਆਣਾ ਰਿਜ਼ਲਟ, ਉਹ ਵੀ ਏਦਾਂ ਹੀ ਆਏਗਾ ਰਿਜ਼ਲਟ।
ਉਹ ਹੈਲੋ, ਲੋਕਾਂ ਦਾ ਦੁਨੀਆ 'ਚ ਮਨ ਬਦਲ ਚੁੱਕਿਆ ਹੈ, ਲੋਕਾਂ ਦਾ ਮਨ ਬਦਲ ਚੁੱਕਿਆ ਹੈ।
ਹੁਣੇ ਦੱਸ ਰਹੇ ਆ।
ਹੁਣ ਸਿਰਫ ਚੱਲ ਰਿਹਾ ਮੋਦੀ ਦੀ ਗਰੰਟੀ।
ਮੈਂ ਤੁਹਾਨੂੰ ਜੋ ਕਿਹਾ ਸੀਗਾ, ਮੈਂ ਉਹਦਾ ਕੋਈ ਆਧਾਰ ਸੀਗਾ। ਨੰਬਰ 1, ਇਹ ਨੀਤੀਗਤ ਅਲਾਈਅੰਸ ਨਹੀਂ ਸੀਗਾ, ਇਹ ਅਨਹੋਲੀ ਅਲਾਈਅੰਸ ਸੀ। ਇਹ ਅਸੀਂ ਨਹੀਂ, ਇਹਨਾਂ ਦੇ ਕਾਉਂਸਲਰ, ਇਹਨਾਂ ਦੇ ਨੇਤਾ ਵੀ ਕਹਿ ਰਹੇ ਸੀ, ਉਹਨਾਂ ਨੂੰ ਵੀ ਐਕਸੈਪਟੇਬਲ ਨਹੀਂ ਸੀ। ਦੂਸਰਾ ਗੱਲ ਸੀ ਕਿ ਇੱਕ ਸਾਲ ਤੋਂ ਇਹਨਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਮੇਅਰ ਦਾ ਕੁਸ਼ਾਸਨ ਔਰ ਭ੍ਰਸ਼ਟਾਚਾਰ ਕੌਂਸਲਰਾਂ ਲਈ ਇੱਕ ਬਹੁਤ ਵੱਡਾ ਮੁੱਦਾ ਬਣਿਆ। ਉਹਨਾਂ ਨੇ ਸ਼ਰੇਆਮ ਸਦਨ ਦੇ ਵਿੱਚ ਕਿਹਾ ਸੀਗਾ ਕਿ ਸਾਡੇ ਵਾਰਡਾਂ ਦੇ ਕੰਮ ਨਹੀਂ ਹੋ ਰਹੇ। ਅਗਲੇ ਸਾਲ ਜਨਰਲ ਚੁਣਾਵ ਹੈ, ਉਹਨਾਂ ਨੂੰ ਲੱਗਦਾ ਸੀਗਾ ਕਿ ਅਸੀਂ ਹਾਰਨ ਵਾਲੇ ਹਾਂ। ਉਹ ਚਾਹੁੰਦੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੁਸ਼ਾਸਨ ਦੇ ਲਈ ਜਾਣੀ ਜਾਂਦੀ ਹੈ, ਇਸ ਕਰਕੇ ਉਹਨਾਂ ਨੇ ਆਪਣੀ ਅੰਤਰਾਤਮਾ ਦੀ ਆਵਾਜ਼ ਨਾਲ ਵੋਟ ਦਿੱਤੀ ਹੈ।
ਕ੍ਰਾਸ VOTING ਤਾਂ ਹੋਈ ਹੈ
ਡੈਫੀਨੇਟਲੀ, ਇਹਦੇ ਵਿੱਚ ਕੋਈ ਦੋ ਮਤ ਨਹੀਂ ਹੈ।
ਕਿਉਂਕਿ ਗਣਿਤ ਆ ਉਸ ਹਿਸਾਬ ਨਾਲ ਜਿੱਦਾਂ।
ਨਹੀਂ, ਸਾਡੇ ਕੋਲ 16 ਸੀਗੇ, ਲੇਕਿਨ ਗਣਿਤ ਦੇ ਬਾਰੇ ਚ ਮੈਂ ਤਾਂ ਹਲੇ ਇਹ ਜਿਹੜੇ 19 ਵੋਟਾਂ ਪਈਆਂ ਨਾ, ਇਹ ਸ਼ਾਇਦ ਕੋਈ ਕਮੀ ਰਹਿ ਗਈ ਹੈ। ਸ਼ਾਇਦ ਕੋਈ ਵਿਅਕਤੀ ਆਪਣੀ ਅੰਤਰਾਤਮਾ ਦੀ ਆਵਾਜ਼ ਨਾਲ ਤਾਂ ਵੋਟ ਪਾਉਂਦਾ ਸੀ, ਕੋਈ ਸ਼ਾਇਦ ਦਬਾਅ ਇਹਨਾਂ ਦੇ ਕੁਝ ਹੋਰ ਤਰੀਕੇ ਦੇ ਨਾਲ ਸ਼ਾਇਦ ਕੋਈ ਕਮੀ ਰਹਿ ਗਈ। ਇਹ ਜਿੱਤ ਹੋਰ ਵੱਡੀ ਹੋਣੀ ਸੀ।
ਅੱਛਾ, ਹੋਰ ਵੱਡੀ ਹੋਣੀ ਸੀ।
ਜੀ ਬਿਲਕੁਲ।
ਅੱਗੇ ਹੁਣ ਕਿਵੇਂ ਦੇਖਦੇ ਹੋ ਜਿਹੜੇ ਆਰੋਪ ਤੁਸੀਂ ਲਾਉਂਦੇ ਸੀ ਹੁਣ ਫੰਡ ਦੀ ਕਮੀ ਆ, ਉਹ ਕਰੰਚ ਜਿਹੜਾ ਹੈਗਾ?
ਭਾਰਤੀ ਜਨਤਾ ਪਾਰਟੀ ਨੇ 2016 'ਚ ਮੈਂ 15 ਸਾਲ ਬਾਅਦ ਮੇਅਰ ਬਣਿਆ ਸੀ, ਉਦੋਂ ਵੀ ਐਸੇ ਹਾਲਤ ਸੀਗੇ, ਅਸੀਂ ਟਰੈਕ ਤੇ ਲਿਆਂਦਾ ਸੀਗਾ, ਡਿਵੈਲਪਮੈਂਟ ਦੇ ਕੰਮ ਕੀਤੇ ਸੀ, ਬਹੁਤ ਵੱਡੇ ਵੱਡੇ ਪ੍ਰੋਜੈਕਟ ਸ਼ਹਿਰ ਨੂੰ ਦਿੱਤੇ। ਔਰ ਹੁਣ ਵੀ ਅਸੀਂ ਜਿਹੜਾ ਹੈਗਾ ਇਸੇ ਕਾਰਪੋਰੇਸ਼ਨ ਨੂੰ ਫੇਰ ਤੋਂ ਟਰੈਕ ਤੇ ਲਿਆ ਕੇ ਚੰਡੀਗੜ੍ਹ ਦਾ ਵਿਕਾਸ ਕਰਾਂਗੇ, ਉਹਨੂੰ ਇੱਕ ਨਈ ਦਿਸ਼ਾ ਵੱਲ ਲੈ ਕੇ ਜਾਵਾਂਗੇ।
ਲਾਸਟ ਸਵਾਲ, ਐਤਕੀ ਬੀਜੇਪੀ ਇਕਜੁੱਟ ਵੀ ਦਿਖੀ।
ਬਿਲਕੁਲ, ਬੀਜੇਪੀ ਹਮੇਸ਼ਾ ਹੀ ਇਕਜੁੱਟ ਹੈ ਜੀ। ਬੀਜੇਪੀ ਦੇ ਸਾਰੇ ਨੇਤਾ, ਸਾਰੇ ਕਾਰਜਕਰਤਾ ਬਿਲਕੁਲ ਪੂਰੇ ਦਮਖਮ ਦੇ ਨਾਲ ਲੱਗੇ ਨੇ। ਉਹੀ ਇਸ ਜਿੱਤ ਦਾ ਜਿਹੜਾ ਹੈ ਉਹ ਬਿਲਕੁਲ ਕਾਰਨ ਹੈ।
ਨਹੀਂ ਦੇਖੋ, ਇਹ ਤੇ ਹੁਣ ਬੈਲਟ ਪੇਪਰ ਤੇ ਬੋਲਦਾ ਨਹੀਂ ਹੈ ਕਿ ਕਿੱਥੋਂ ਕੀ ਹੋਇਆ, ਲੇਕਿਨ ਬੈਲਟ ਪੇਪਰ ਇੰਨਾ ਜ਼ਰੂਰ ਬੋਲਦਾ ਕਿ ਸਾਨੂੰ 19 ਵੋਟ ਮਿਲੇ ਆ, ਉਹਨਾਂ ਨੂੰ 17 ਮਿਲੇ ਆ।